Aam Aadmi party ਦੇ ਵਿਧਾਇਕ ਜਲੰਧਰ ਸੈਂਟਰਲ ਹਲਕੇ ਤੋਂ Raman Arora vigilance ਦੇ ਹੱਥ ਕਿਵੇਂ ਲੱਗਦੇ ਨੇ, ਅੜਿੱਕੇ ਕਿਵੇਂ ਚੜ੍ਹਦੇ ਨੇ? ਇਹ ਛਾਪੇਮਾਰੀ ਹੋਈ ਤੇ ਉਸ ਤੋਂ ਬਾਅਦ ਨਾਲ ਦੇ ਨਾਲ ਗ੍ਰਿਫਤਾਰੀ, ਮਾਮਲਾ ਦਰਜ ਹੁੰਦਾ। ਪਰ ਇਹ ਗੱਲ ਚੱਲਦੀ ਕਿੱਥੋਂ ਹੈ? ਦਰਅਸਲ ਕੱਲ ਤੱਕ ਵੀ ਜਿਹੜੀ ਇਹ ਜਾਣਕਾਰੀ ਦਿੱਤੀ ਜਾ ਰਹੀ ਸੀ ਕਿ ਕਿਵੇਂ ਨਗਰ ਨਿਗਮ ਜਲੰਧਰ ਦੇ ਵਿੱਚੋਂ ਨੋਟਿਸ ਭਿਜਵਾ ਕੇ ਲੋਕਾਂ ਨੂੰ, ਉਸ ਤੋਂ ਬਾਅਦ ਉਸ ਨੂੰ ਰਫਾ ਦਫਾ ਕਰਨ ਲਈ ਮਾਮਲਾ, ਉਸ ਦੇ ਬਦਲੇ ਮਾਇਆ ਇਕੱਠੀ ਕੀਤੀ ਜਾਂਦੀ ਸੀ। ਪਰ ਇਹ ਖੇਡ ਖੇਡਿਆ ਕਿਵੇਂ ਗਿਆ? ਸਭ ਤੋਂ ਪਹਿਲਾਂ ਗ੍ਰਿਫਤਾਰੀ ਹੁੰਦੀ ਹੈ ATPA ਦੀ, ਜਿਹੜਾ ਕਿ ਅਸਿਸਟੈਂਟ ਟਾਊਨ ਪਲਾਨਰ ਹੁੰਦਾ ਹੈ ਨਗਰ ਨਿਗਮ ਦੇ ਵਿੱਚ ਕੰਮ ਕਰਨ ਵਾਲਾ, ਉਸ ਦੀ ਗ੍ਰਿਫਤਾਰੀ ਹੋਈ। ਉਸ ਤੋਂ vigilance ਨੇ ਪੁੱਛਗਿੱਛ ਕੀਤੀ। ਪੁੱਛਗਿੱਛ ਦੇ ਵਿੱਚ ਉਸਨੇ ਐਸੇ ਖੁਲਾਸੇ ਕਰ ਦਿੱਤੇ ਤੇ ਉਸਨੇ ਫਿਰ ਸਾਰੀ ਖੇਡ ਦੱਸ ਦਿੱਤੀ, ਜਿਸ ਨਾਲ ਰਮਨ ਜਿਹੜਾ ਅਰੋੜਾ ਵਿਧਾਇਕ ਹੈ ਉਸ ਦੀ ਖੇਡ ਵਿਗੜ ਜਾਂਦੀ ਹੈ। ਇਸੇ ਖੇਡ ਵਿਗੜਨ ਦੇ ਵਿੱਚ ਉਸ ਦੀ ਗ੍ਰਿਫਤਾਰੀ ਹੋਈ ਹੈ। ਹਾਲਾਂਕਿ ਜਾਂਚ ਪੜਤਾਲ ਦੇ ਵਿੱਚ ਹੋਰ ਪਤਾ ਲੱਗੇਗਾ ਕਿ Raman Arora ਦੇ ਜਦੋਂ ਉਹਨਾਂ ਨੇ 2022 ਦੇ ਵਿੱਚ ਚੋਣ ਲੜੀ, ਕਿਉਂਕਿ ਘੋਸ਼ਣਾ ਪੱਤਰ ਦੇਣਾ ਪੈਂਦਾ ਹੈ ਕਿ ਤੁਹਾਡੀ ਜਾਇਦਾਦ ਚੱਲ ਤੇ ਅਚਲ ਜਾਇਦਾਦ ਕਿੰਨੀ ਹੈ, ਸੰਪਤੀ ਕਿੰਨੀ ਹੈ, ਉਹ ਵੇਰਵੇ ਦੇਣੇ ਪੈਂਦੇ ਨੇ। ਉਸ ਦੇ ਨਾਲ ਉਸ ਤੋਂ ਬਾਅਦ 3 ਸਾਲਾਂ ਦੇ ਵਿੱਚ 2025 ਆਉਂਦਿਆਂ ਤੱਕ ਇਹ ਜਾਇਦਾਦ ਵਿੱਚ ਕਿੰਨਾ ਕੁ ਵਾਧਾ ਹੋਇਆ, ਇਸ ਦੇ ਵੇਰਵੇ ਵੀ vigilance ਨੂੰ ਜ਼ਰੂਰ ਜਾਂਚ ਪੜਤਾਲ ਤੋਂ ਬਾਅਦ ਸਾਂਝੇ ਕਰਨੇ ਚਾਹੀਦੇ ਨੇ। ਸਭ ਦੀ ਨਜ਼ਰ ਹੋਵੇਗੀ ਕਿ ਜੇਕਰ ਮਾਇਆ 2 ਨੰਬਰ ਨਾਲ ਇਕੱਠੀ ਕੀਤੀ ਜਾ ਰਹੀ ਸੀ ਤੇ ਵਾਧਾ ਕਿੰਨਾ ਹੋਇਆ, ਕਿਉਂਕਿ ਤਨਖਾਹ ਵਿਧਾਇਕ ਦੀ ਜਿੰਨੀ ਹੁੰਦੀ ਹੈ ਉਸ ਦੇ ਨਾਲ ਤਾਂ ਹਲਕੇ ਦੇ ਵਿੱਚ ਵਿਚਰਨ ਦੇ ਲਈ ਕਈ ਵਿਧਾਇਕ ਦੱਸਦੇ ਨੇ ਕਿ ਖਰਚੇ ਹੀ ਪੂਰੇ ਨਹੀਂ ਹੁੰਦੇ। ਤਾਂ ਜੇਕਰ ਉਸਨੇ ਆਪਣਾ ਘਰ ਵੀ ਚਲਾਉਣਾ ਹੈ, ਆਪਣੇ ਹਲਕੇ ਦੇ ਵਿੱਚ ਵੀ ਵਿਚਰਨਾ ਹੈ, ਜੇ ਖਰਚੇ ਨਹੀਂ ਪੂਰੇ ਹੁੰਦੇ ਤਾਂ ਮਾਇਆ ਕਿਹੜੇ ਹਿਸਾਬ ਦੇ ਨਾਲ 2 ਨੰਬਰ 'ਚ ਕਮਾਈ ਜਾ ਰਹੀ ਸੀ, ਹੋਰ ਕਿਹੜੇ-ਕਿਹੜੇ ਕਾਰੋਬਾਰ ਨੇ ਵਿਧਾਇਕ ਦੇ, ਇਸ ਦੀ ਜਾਂਚ ਪੜਤਾਲ ਵੀ ਹੋਵੇਗੀ ਤੇ ਇਸ ਦੇ ਵੱਡੇ ਖੁਲਾਸੇ ਹੋ ਸਕਦੇ ਨੇ ਜੇਕਰ ਨਿਰਪੱਖਤਾ ਦੇ ਨਾਲ ਸਿਰੇ ਤੱਕ ਜਾਂਚ ਲੱਗੇ। ਜਿਵੇਂ ਕਿ ਵਿਰੋਧੀ ਇਸ ਨੂੰ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਨੇ ਕਿ ਸਿਰਫ ਤੇ ਸਿਰਫ ਇਹ ਸਿਆਸੀ ਸਟੰਟ ਹੈ, ਜਦੋਂ ਹੀ ਕੋਈ ਜ਼ਿਮਨੀ ਚੋਣ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਜਾਂ ਹੋਰ ਮੁੱਦਾ ਉੱਠਿਆ ਹੁੰਦਾ ਹੈ, ਖਾਸ ਕਰਕੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਦਲੀਲ ਦਿੱਤੀ ਕਿ BBMB ਦੇ ਵਿੱਚ ਬੁਰੀ ਤਰ੍ਹਾਂ ਘਿਰ ਗਈ ਸੀ ਪੰਜਾਬ ਸਰਕਾਰ, ਤਾਂ ਉਸ ਤੋਂ ਧਿਆਨ ਭਟਕਾਉਣ ਦੇ ਲਈ ਇਹ ਕਾਰਵਾਈ ਹੈ। ਕੋਈ ਕਹਿ ਰਿਹਾ ਲੁਧਿਆਣਾ ਜ਼ਿਮਨੀ ਚੋਣ ਤੋਂ ਐਨ ਪਹਿਲਾਂ, ਜਿਵੇਂ ਸੰਗਰੂਰ ਦੀ ਚੋਣ ਤੋਂ ਪਹਿਲਾਂ ਡਾਕਟਰ ਵਿਜੇ ਸਿੰਗਲਾ ਨੂੰ ਮੰਤਰੀ ਮੰਡਲ ਚੋਂ ਬਾਹਰ ਕੱਢਿਆ ਗਿਆ, ਬਾਅਦ ਵਿੱਚ ਕੁਝ ਨਹੀਂ ਬਣਿਆ, ਫਿਰ ਉਹਨਾਂ ਨਾਲ ਵਿਚਰਿਆ ਵੀ ਜਾ ਰਿਹਾ, ਉਹ ਸਾਰੀਆਂ ਗੱਲਾਂ ਹੋ ਰਹੀਆਂ ਨੇ। ਜੇਕਰ ਵਿਰੋਧੀ ਸ਼ੱਕ ਨਾਲ ਵੇਖ ਰਹੇ ਨੇ ਕਿ ਇਸੇ ਤਰ੍ਹਾਂ ਮਾਮਲਾ ਇਹ ਵੀ ਠੰਡੇ ਬਸਤੇ 'ਚ ਪੈ ਜਾਵੇਗਾ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਫਿਰ ਇਸ ਵਾਰ ਪਹਿਲਾਂ ਦੀ ਤਰ੍ਹਾਂ ਗੱਲ ਅੱਧ ਵਿਚਕਾਰ ਨਹੀਂ ਰੁਕੇਗੀ, ਸਿਰੇ ਤੱਕ ਲੱਗੇਗੀ ਔਰ ਵਿਧਾਇਕ Raman Arora ਦੀਆਂ ਮੁਸ਼ਕਲਾਂ ਹੋਰ ਵੱਧ ਜਾਣਗੀਆਂ, ਤੇ ਬਾਅਦ 'ਚ ਪਤਾ ਲੱਗੇਗਾ। ਪਰ ਜਿਹੜਾ ATP ਹੈ, ਜਿਹੜਾ ਕਿ ਅਸਿਸਟੈਂਟ ਟਾਊਨ ਪਲਾਨਰ, ਜਿਸ ਦੀ ਗ੍ਰਿਫਤਾਰੀ ਦੇ ਬਾਅਦ ਉਸ ਤੋਂ ਪੁੱਛਗਿੱਛ ਹੋਈ, ਉਸ ਦੀ ਪੁੱਛਗਿੱਛ ਤੇ ਤਰਜ਼ ਦੇ ਉੱਤੇ ਹੀ Raman Arora ਜਿਹੜੇ ਨੇ ਉਹ ਨਿਸ਼ਾਨੇ ਉੱਤੇ ਆ ਜਾਂਦੇ ਨੇ, ਰਡਾਰ ਦੇ ਉੱਤੇ ਆ ਜਾਂਦੇ ਨੇ vigilance ਦੀ, ਜਿਸ ਤੋਂ ਬਾਅਦ ਮੁੱਖ ਮੰਤਰੀ ਤੱਕ ਇਹ ਜਾਣਕਾਰੀ ਜਾਂਦੀ ਹੈ। ਤਾਂ ਮੁੱਖ ਮੰਤਰੀ ਨੇ ਖੁਦ ਵੀ ਕੱਲ ਵੀਡੀਓ ਪਾ ਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਚਾਹੇ ਆਪਣੇ ਹੋਣ ਜਾਂ ਬਗਾਨੇ, ਅਸੀਂ ਛੱਡਦੇ ਨਹੀਂ, ਖਾਸ ਕਰਕੇ ਜ਼ੀਰੋ ਟੋਲਰੈਂਸ ਦੀ ਨੀਤੀ ਦੇ ਤਹਿਤ ਹੀ ਕੰਮ ਕਰਦੇ ਹਾਂ ਭ੍ਰਿਸ਼ਟਾਚਾਰ ਮਾਮਲੇ ਤੇ।
ਹੁਣ ਇਸ ਮਾਮਲੇ ਦੇ ਵਿੱਚ ਜਿਹੜੀ vigilance ਦੀ ਪੁੱਛਗਿੱਛ ਵਿੱਚ ਪਹਿਲਾਂ ਤਾਂ ਮੁਲਜ਼ਮ ATPA Sukhdev Vashisht ਜਾਂਚ ਵਿੱਚ ਸਹਿਯੋਗ ਹੀ ਨਹੀਂ ਸੀ ਕਰ ਰਿਹਾ। ਜਦੋਂ vigilance ਨੇ ਵਾਰ-ਵਾਰ ਉਸ ਨੂੰ ਪੁੱਛਿਆ, ਸਹਿਯੋਗ ਨਹੀਂ ਸੀ ਦੇ ਰਿਹਾ, ਪਰ ਫਿਰ ਵਾਰ-ਵਾਰ ਰਿਮਾਂਡ ਵਧਾਉਣ ਤੇ ਭ੍ਰਿਸ਼ਟਾਚਾਰ ਦੀਆਂ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ। ਉਸਨੇ ਮੰਨ ਲਿਆ ਇੱਕ ਸਮੇਂ ਤੇ ਆ ਕੇ, ਜਦੋਂ ਸਵਾਲ ਹੋਏ ਕਿ ਉਹ ਵਿਧਾਇਕ Raman Arora ਦੇ ਇਸ਼ਾਰੇ ਤੇ ਕੰਮ ਕਰਦਾ ਸੀ, ਤੇ ATP ਦੇ ਇਸ ਕਬੂਲਨਾਮੇ ਤੋਂ ਬਾਅਦ ਸਵੇਰੇ ਸਵੇਰੇ ਹੀ ਕੱਲ੍ਹ ਜਿਹੜਾ vigilance ਨੇ ਵਿਧਾਇਕ ਦੇ ਘਰ ਛਾਪੇਮਾਰੀ ਕਰ ਲਈ ਤੇ ਉਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਵੀ ਕੀਤਾ, ਮਾਮਲਾ ਦਰਜ ਹੁੰਦਾ ਹੈ। ਹੁਣ ATP ਦਿੰਦਾ ਸੀ ਬਿਨਾਕਾਰਾਂ ਨੂੰ ਧਮਕੀ, ਨੋਟਿਸ ਭੇਜੇ ਜਾਂਦੇ ਸੀ jalandhar nagar nigam ਦੇ, ਕਿਉਂਕਿ ਜਲੰਧਰ ਸੈਂਟਰਲ ਹਲਕੇ ਦੇ ਤਹਿਤ ਹੀ ਨਗਰ ਨਿਗਮ ਦੀ ਕਾਰਵਾਈ ਆਉਂਦੀ ਹੈ। ਤਾਂ ਨੋਟਿਸ ਭੇਜਣ ਦੇ ਬਦਲੇ ਰਿਸ਼ਵਤ ਲੈਣ ਦੇ ਦੋਸ਼ ਵਿੱਚ vigilance ਨੇ ATP Sukhdev Vashisht ਨੂੰ 14 ਮਈ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਸ ਤੇ ਦੋਸ਼ ਹੈ ਕਿ ਉਸਨੇ ਇੱਕ ਮਾਮਲੇ ਵਿੱਚ ਮਨਜ਼ੂਰੀ ਦੇਣ ਬਦਲੇ 30,000 ਰੁਪਏ ਰਿਸ਼ਵਤ ਮੰਗੀ ਸੀ। ਉਹ ਰਿਸ਼ਵਤ ਨਾ ਮਿਲਣ ਤੇ ਕਈ ਅਰਜ਼ੀਆਂ ਤੇ ਵਿਚਾਰ ਕਰਨ ਤੋਂ ਮਨ੍ਹਾ ਕਰ ਦਿੰਦਾ ਸੀ। ਇਹੀ ਨਹੀਂ, ਉਹ ਬਿਨੈਕਾਰਾਂ ਨੂੰ ਨਿਰੀਖਣ ਕਰਨ ਯਾਨੀ ਕਿ ਜਾਂਚ ਪੜਤਾਲ ਦੌਰਾਨ ਇਮਾਰਤ ਸੀਲ ਕਰਨ ਦੀ ਧਮਕੀ ਤੱਕ ਦੇ ਦਿੰਦਾ ਸੀ ਤੇ ਕਹਿੰਦਾ ਸੀ ਕਿ ਇਸ ਨੂੰ ਆਪਣੀ ਬਦਲੀ ਦੀ ਕੋਈ ਪਰਵਾਹ ਨਹੀਂ ਹੈ। ਪਹਿਲੀ ਵਾਰ ਅਦਾਲਤ ਨੇ ATP ਨੂੰ 3 ਦਿਨ ਦੇ ਰਿਮਾਂਡ ਤੇ ਭੇਜਿਆ ਸੀ। ਇਸ ਤੋਂ ਬਾਅਦ vigilance ਨੇ ਉਸ ਨੂੰ 3 ਵਾਰ ਅਦਾਲਤ ਵਿੱਚ ਪੇਸ਼ ਕੀਤਾ ਤੇ ਤਿੰਨੋਂ ਵਾਰ ਉਸ ਦਾ ਰਿਮਾਂਡ ਵਧਿਆ। ਮੁਲਜ਼ਮ ATP ਹੁਣ vigilance ਦੇ ਕੋਲ ਰਿਮਾਂਡ ਦੇ ਉੱਤੇ ਹੈ ਤੇ ATP ਦੇ ਘਰ ਤੋਂ vigilance ਨੂੰ 1.5 ਕਿਲੋ ਸੋਨਾ ਤੇ ਕਈ ਫਰਜ਼ੀ ਨੋਟਿਸ ਵੀ ਮਿਲੇ ਨੇ। ਹੁਣ ਇੱਕ ਮੁਲਾਜ਼ਮ ਹੋਵੇ ਨਗਰ ਨਿਗਮ ਦਾ, ਉਹ ਵੀ ਅਸਿਸਟੈਂਟ ਟਾਊਨ ਪਲਾਨਰ, ਤੇ ਉਸਦੇ ਘਰੋਂ 1.5 ਕਿਲੋ ਸੋਨਾ ਮਿਲ ਜਾਵੇ ਤੇ ਕਈ ਦਸਤਾਵੇਜ਼ ਇਸ ਤਰ੍ਹਾਂ ਦੇ ਮਿਲੇ ਨੇ ਜਿਸ ਤੋਂ ਫਰਜ਼ੀ ਨੋਟਿਸ ਜਿਹੜੇ ਭੇਜੇ ਜਾਂਦੇ ਸੀ, ਜਿਸ ਦਾ ਰਿਕਾਰਡ ਦਫ਼ਤਰ ਵਿੱਚ ਨਹੀਂ ਸੀ ਰੱਖਿਆ ਜਾਂਦਾ ਕਿ ਡਾਇਰੀ ਨੰਬਰ ਇੰਨਾ ਹੈ, jalandhar nagar nigam ਤੋਂ ਇਸ ਦਫ਼ਤਰ ਤੋਂ ਇੰਨੀ ਤਰੀਕ ਨੂੰ ਫਲਾਂ ਫਲਾਂ ਦੇ ਨਾਂ ਦੇ ਉੱਤੇ ਨੋਟਿਸ ਕੱਢਿਆ ਗਿਆ। ਇਸ ਤਰ੍ਹਾਂ ਬਿਲਕੁਲ ਨਹੀਂ ਸੀ। ਇੱਕ ਫਾਈਲ ਉਹ ਸੀ ਜਿਹੜੀ 1 ਨੰਬਰ ਦੀ ਸੀ, ਜਿਹੜੀ ਦਫ਼ਤਰ ਦੇ ਵਿੱਚ ਹੀ ਕੰਮ ਕਰਦੀ ਸੀ, ਪਰ ਇੱਕ ਫਾਈਲ 2 ਨੰਬਰ ਦੀ ਉਸਨੇ ਆਪਣੇ ਕੋਲੋਂ ਚਲਾ ਰੱਖੀ ਸੀ, ਜਿਹੜਾ ਕਿ ਉਸਨੇ ਕਿਹਾ ਕਿ ਮੈਂ ਵਿਧਾਇਕ Raman Arora ਦੇ ਕਹਿਣ ਦੇ ਉੱਤੇ ਇਸ ਤਰ੍ਹਾਂ ਕਰਦਾ ਸੀ। ਔਰ ਇਸ ਤੋਂ ਪਤਾ ਲੱਗਦਾ ਕਿ ਇਹਨਾਂ ਦੀ ਇੱਕ ਮਿਲੀ ਭੁਗਤ ਦੇ ਨਾਲ ਇੱਕ ਨੈਟਵਰਕ ਚੱਲਦਾ ਸੀ, ਜਿਹੜੇ ਕਿ Raman Arora ਦੇ ਉੱਤੇ ਵੀ ਦੋਸ਼ ਲੱਗੇ ਨੇ। ਹੁਣ ਜੇਕਰ ATP ਜਿਹੜਾ ਫੜਿਆ ਗਿਆ ਮੁਲਜ਼ਮ ਹੈ, ਉਸਨੇ ਬਿਆਨ ਕੀਤਾ, ਉਸ ਦੇ ਆਧਾਰ ਦੇ ਉੱਤੇ vigilance ਨੇ ਪਰਚਾ ਦਰਜ ਕੀਤਾ ਹੈ ਵਿਧਾਇਕ Raman Arora ਤੇ, ਤੇ ਉਸ ਤੋਂ ਬਾਅਦ ਗ੍ਰਿਫਤਾਰੀ ਕੀਤੀ ਹੈ, ਤੇ ਮਾਮਲਾ ਫਿਰ ਹੁਣ ਕੱਚਾ ਨਹੀਂ ਹੈ, ਇਸ ਦੇ ਸਬੂਤ ਪੱਕੇ ਨੇ। ਪਰ ਇਹ ਵੇਖਦੇ ਹਾਂ ਕਿ ਬਾਅਦ ਵਿੱਚ ਅਦਾਲਤੀ ਪ੍ਰਕਿਰਿਆ ਦੇ ਦੌਰਾਨ ਇਹ ਮਾਮਲਾ ਟਿਕ ਪਾਵੇਗਾ ਕਿ ਨਹੀਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਜਿਸ ਦੇ ਕਰਕੇ ਵਿਰੋਧੀਆਂ ਨੇ ਵੀ ਸਰਕਾਰ ਤੇ ਸਵਾਲ ਚੁੱਕੇ ਕਿ ਮਾਮਲਾ ਤਣ ਪੱਤਨ ਲੱਗਣਾ ਚਾਹੀਦਾ, ਸਿਰਫ ਤੇ ਸਿਰਫ ਡਰਾਮਾ ਨਹੀਂ ਹੋਣਾ ਚਾਹੀਦਾ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਦਾਅਵਾ ਕੀਤਾ ਹੈ, ਜਿਸ ਦੇ ਬਾਰੇ ਅਸੀਂ ਫੇਰ ਤੁਹਾਡੇ ਨਾਲ ਜ਼ਿਕਰ ਕਰ ਦਿੰਦੇ ਹਾਂ। ਕਹਿੰਦੇ ਕਿ ਭਾਵੇਂ ਉਹ ਕਿੰਨਾ ਵੀ ਰਸੂਖਦਾਨ ਅਧਿਕਾਰੀ ਜਾਂ ਸਿਆਸਤਦਾਨ ਕਿਉਂ ਨਾ ਹੋਵੇ, ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਣਾ। ਮੁੱਖ ਮੰਤਰੀ ਤੇ ਇਹ ਵੀ ਕਹਿ ਗਏ ਕਿ ਇਸ ਕਾਰਵਾਈ ਨੇ ਸਿੱਧ ਕਰ ਦਿੱਤਾ ਹੈ ਕਿ ਭ੍ਰਿਸ਼ਟਾਚਾਰ ਖਿਲਾਫ ਸ਼ੁਰੂ ਕੀਤੀ ਗਈ ਜੰਗ ਆਪਣੇ ਬੇਗਾਨੇ ਦਾ ਕੋਈ ਫਰਕ ਨਹੀਂ ਕੀਤਾ ਜਾਂਦਾ। ਸੱਤਾਧਾਰੀ ਪਾਰਟੀ ਦਾ ਹਿੱਸਾ ਹੋਣਾ ਜਾਂ ਵਿਰੋਧੀ ਧਿਰ ਨਾਲ ਜੁੜੇ ਹੋਣ ਨਾਲ ਕਿਸੇ ਅਫਸਰ ਜਾਂ ਲੀਡਰ ਨੂੰ ਭ੍ਰਿਸ਼ਟਾਚਾਰ ਕਰਨ ਦਾ ਲਾਇਸੈਂਸ ਨਹੀਂ ਮਿਲ ਜਾਂਦਾ। ਇਸ ਲਈ ਭ੍ਰਿਸ਼ਟਾਚਾਰ 'ਚ ਕਿਸੇ ਵੀ ਤਰ੍ਹਾਂ ਦੀ ਸ਼ਮੂਲੀਅਤ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਮੁੱਖ ਮੰਤਰੀ ਨੇ ਕਿਹਾ ਕਿ ਉਹਨਾਂ ਨੇ ਸਾਲ 2022 'ਚ ਅਹੁਦਾ ਸੰਭਾਲਿਆ ਸੀ ਤੇ ਉਸੇ ਵੇਲੇ ਤੋਂ ਹੀ ਲੈ ਕੇ ਭ੍ਰਿਸ਼ਟਾਚਾਰ ਖਿਲਾਫ ਲੜਾਈ ਲੜੀ ਜਾ ਰਹੀ ਹੈ ਤੇ ਅਸੀਂ ਲੋਕਾਂ ਨੂੰ ਗਰੰਟੀ ਦਿੱਤੀ ਸੀ ਕਿ ਸਰਕਾਰ ਭ੍ਰਿਸ਼ਟਾਚਾਰ ਸਹਿਣ ਨਹੀਂ ਕਰੇਗੀ, ਇਸ 'ਚ ਸ਼ਾਮਲ ਲੋਕਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇਗੀ ਤੇ ਇਸ ਤਰ੍ਹਾਂ ਇਹ ਵੀ ਉਦਾਹਰਨ ਇੱਕ ਅਸੀਂ ਸਾਹਮਣੇ ਰੱਖ ਦਿੱਤੀ ਹੈ। ਹੁਣ ਇੱਕ ਪਾਸੇ ਸਰਕਾਰ ਦੇ ਇਹ ਦਾਅਵੇ ਨੇ, ਪਰ ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ ਲੱਗਦਾ ਜਦੋਂ ਕੋਈ ਪੜਤਾਲ ਹੋਈ, ਕਿਉਂਕਿ ਜਿਹੜਾ ਇੱਕ ATP ਹੈ ਜਿਸ ਦੇ ਘਰੋਂ 1.5 ਕਿਲੋ ਸੋਨਾ ਬਰਾਮਦ ਹੋਇਆ ਤੇ ਜਾਲੀ ਦਸਤਾਵੇਜ਼ ਬਰਾਮਦ ਹੋਏ ਨੇ, ਇਹ ਸਾਰੇ ਮਾਮਲੇ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਰਮਨ ਅਰੋੜੇ ਨੇ ਪਹਿਲਾਂ ਤੋਂ ਗ੍ਰਿਫਤਾਰ jalandhar nagar nigam ਦੇ ATP Sukhdev Vashisht ਨਾਲ ਮਿਲੀ ਭੁਗਤ ਕਰਕੇ ਲੋਕਾਂ ਦੇ ਉਹਨਾਂ ਦੇ ਨਿਰਮਾਣ ਨਾਲ ਸੰਬੰਧਿਤ ਝੂਠੇ ਨੋਟਿਸ ਭਿਜਵਾਏ, ਫਿਰ ਕਾਰਵਾਈ ਰੁਕਵਾਉਣ ਤੇ ਮਾਮਲਾ ਰਫਾ ਦਫਾ ਕਰਨ ਦੇ ਬਦਲੇ ਮੋਟੀ ਰਕਮ ਵਸੂਲੀ ਔਰ ਇੱਕ ਜਣੇ ਤੋਂ ਨਹੀਂ ਕਈਆਂ ਨਾਲ ਹੋਇਆ, ਇਸ ਤਰ੍ਹਾਂ ਸ਼ਿਕਾਇਤਾਂ ਮਿਲ ਰਹੀਆਂ ਸੀ ਦੱਸਿਆ ਜਾਂਦਾ ਹੈ। ਤੇ vigilance ਦੀ ਟੀਮ ਨੇ ਫਿਰ ਇਹ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ, ਦਸਤਾਵੇਜ਼ਾਂ ਦੀ ਜਾਂਚ ਪੜਤਾਲ ਕੀਤੀ, ਉਸ ਦੇ ਘਰ ਛਾਪਾ ਮਾਰਿਆ, ਪੁੱਛਗਿੱਛ ਕੀਤੀ ਤੇ ਵਿਧਾਇਕ ਦੇ ਘਰ ਤੋਂ 5.5 ਲੱਖ ਰੁਪਏ ਤੋਂ ਵੱਧ ਦੀ ਨਗਦੀ ਤੇ 1 ਕਿਲੋ ਸੋਨਾ ਤੇ ਚਾਂਦੀ ਦੇ ਗਹਿਣੇ, ਜਾਇਦਾਦ ਤੇ ਬੈਂਕਾਂ ਦੇ ਦਸਤਾਵੇਜ਼ ਜ਼ਬਤ ਕੀਤੇ ਗਏ। 7.5 ਘੰਟੇ ਦੀ ਜਾਂਚ ਤੋਂ ਬਾਅਦ vigilance ਵਿਧਾਇਕ ਅਰੋੜਾ ਨੂੰ ਗ੍ਰਿਫਤਾਰ ਕਰਕੇ ਆਪਣੇ ਦਫ਼ਤਰ ਲੈ ਜਾਂਦੀ ਹੈ। ਤਾਂ ਹੁਣ ਜਦੋਂ ਕਿਲੋਆਂ ਦੇ ਹਿਸਾਬ ਦੇ ਨਾਲ ਸੋਨਾ ਮਿਲ ਰਿਹਾ, ਹੋਰ ਗਹਿਣਾ ਗੱਟਾ ਮਿਲ ਰਿਹਾ, ਪੈਸੇ ਮਿਲ ਰਹੇ ਨੇ, ਤਾਂ ਫਿਰ ਜਦੋਂ ਕਿਹਾ ਜਾਂਦਾ ਪ੍ਰਚਾਰ ਦੇ ਦੌਰਾਨ ਕਿ ਅਸੀਂ ਤੇ ਆਮ ਘਰਾਂ ਦੇ ਹਾਂ, ਆਮ ਘਰਾਂ ਦੇ ਜਵਾਕਾਂ ਦੇ ਘਰੋਂ ਜਾਂ ਲੋਕਾਂ ਦੇ ਘਰੋਂ ਇਸ ਤਰ੍ਹਾਂ ਦੀ ਸਮੱਗਰੀ ਤਾਂ ਬਿਲਕੁਲ ਨਹੀਂ ਮਿਲਦੀ। 1-1 ਕਿਲੋ ਜਾਂ 1.5-1.5 ਕਿਲੋ ਸੋਨਾ ਮਿਲਣਾ ਤਾਂ ਦੂਰ ਦੀ ਗੱਲ, ਉਹਨਾਂ ਦੇ ਕੋਲੋਂ ਤੋਲਾ ਸੋਨਾ ਵੀ ਮਿਲ ਜਾਵੇ ਤੇ ਵੱਡੀ ਗੱਲ ਹੈ ਆਮ ਘਰਾਂ ਦੇ ਲੋਕਾਂ ਤੋਂ। ਤਾਂ ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਅਗਲੇਰੀ ਜਾਂਚ ਪੜਤਾਲ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ। Raman Arora ਦੇ ਜੋ ਜਾਇਦਾਦ ਦੇ ਵੇਰਵੇ 2022 ਦੇ ਵਿੱਚ ਉਹਨਾਂ ਨੇ ਨਸ਼ਰ ਕੀਤੇ ਸੀ, ਉਸ ਨਾਲ ਅੱਜ ਮੇਲ ਖਾਂਦੇ ਆ ਕਿ ਨਹੀਂ ਖਾਂਦੇ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਅਸੀਂ ਵੀ ਸਾਂਝੀ ਕੀਤੀ ਸੀ ਇੱਕ ਅਖਬਾਰ ਦੀ ਰਿਪੋਰਟ ਦੇ ਹਵਾਲੇ ਦੇ ਨਾਲ ਕਿ ਜਿਹੜੇ ਕਈ ਵਿਧਾਇਕ ਨੇ ਜਿਹੜੇ ਵਿਧਾਨ ਸਭਾ ਦੀ ਸਕੱਤਰੇਤ ਨੂੰ ਆਪਣੇ ਜਾਇਦਾਦ ਦੇ ਵੇਰਵੇ ਸਾਲਾਨਾ ਦੱਸਣੇ ਹੁੰਦੇ ਨੇ, ਉਹ ਦੱਸਣ ਨੂੰ ਹੀ ਤਿਆਰ ਨਹੀਂ, ਲੁਕੋ ਰਹੇ ਨੇ। ਕਿਤੇ Raman Arora ਉਹਨਾਂ ਵਿੱਚੋਂ ਵੀ ਇੱਕ ਤਾਂ ਨਹੀਂ ਸੀ? ਕਿਉਂਕਿ ਵੱਡੇ ਫੀਸਦੀ ਜਿਹੜੇ ਬਹੁਗਿਣਤੀ ਵਿਧਾਇਕਾਂ ਦੀ ਉਹ ਸੀ 117 ਦੇ ਵਿੱਚੋਂ, ਜਿਹੜੇ ਸਾਲਾਨਾ ਆਪਣੇ ਆਮਦਨ ਦੇ ਵੇਰਵੇ ਦੱਸਣ ਲਈ ਤਿਆਰ ਹੀ ਨਹੀਂ ਸੀ। ਲੁਕੋ ਕਿਉਂ ਰਹੇ ਸੀ ਅਜਿਹੀਆਂ ਜਾਣਕਾਰੀਆਂ? ਕੀ ਬਾਕੀਆਂ 'ਚ ਵੀ ਕਿਸੇ ਤਰ੍ਹਾਂ ਦਾ ਘਾਲਾ ਮਾਲਾ ਹੈ, ਦਾਲ ਕਾਲੀ ਹੈ ਜਾਂ ਦਾਲ ਦੇ ਵਿੱਚ ਕੁਝ ਕਾਲਾ ਹੈ? ਇਹ ਸਾਰੀਆਂ ਚੀਜ਼ਾਂ ਤਾਂ ਨਿਰਪੱਖਤਾ ਦੇ ਨਾਲ ਜੇਕਰ ਇੱਕ ਵਾਢਿਓਂ ਇੱਕ ਸਿਰਿਓਂ ਸਿਰੇ ਤੱਕ ਜਾਂਚ ਪੜਤਾਲ ਹੁੰਦੀ, ਉਸ ਦੇ ਵਿੱਚ ਵੀ ਸਾਰੀਆਂ ਚੀਜ਼ਾਂ ਮੁਕੰਮਲ ਰੂਪ ਦੇ ਵਿੱਚ ਸਾਹਮਣੇ ਆ ਸਕਦੀਆਂ ਨੇ। ਪਰ ਬਾਕੀ ਵਿਧਾਇਕਾਂ ਦਾ ਤਾਂ ਪਤਾ ਨਹੀਂ, ਘੱਟੋ ਘੱਟ ਫਿਲਹਾਲ ਦੀ ਘੜੀ ਇਹ ਅਸੀਂ ਕਹਿ ਸਕਦੇ ਹਾਂ ਕਿ ਵਿਧਾਇਕ Raman Arora ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ, ਜਿਸ ਹਿਸਾਬ ਦੇ ਨਾਲ ਉਸ ਦੇ ਘਰੋਂ ਬਰਾਮਦਗੀ ਹੋ ਰਹੀ ਹੈ ਔਰ ਫਰਜ਼ੀ ਨੋਟਿਸ ਜਿਹੜੇ ਮਿਲੇ ਨੇ ਉਹ ATP ਦੇ ਘਰੋਂ ਮਿਲੇ ਨੇ ਔਰ ਉਸ ਨੇ ਕਿਹਾ ਕਿ ਮੈਂ ਇਹ ਸਾਰਾ ਕੁਝ Raman Arora ਵਿਧਾਇਕ ਦੇ ਇਸ਼ਾਰੇ ਤੇ ਕਰਦਾ ਸੀ। ਤਾਂ ਹੁਣ ਉਸਨੇ ਤਾਂ ਬਿਆਨ ਕਰ ਦਿੱਤਾ ਕਿ ਇਹੀ ਬਿਆਨ ਕੱਲ੍ਹ ਨੂੰ ਜਦੋਂ ਅਦਾਲਤੀ ਪ੍ਰਕਿਰਿਆ ਦਾ ਹਿੱਸਾ ਬਣਨਗੇ ਤਾਂ Raman Arora ਨੂੰ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਤਹਿਤ ਕੀ ਸਜ਼ਾ ਹੁੰਦੀ ਹੈ ਤੇ ਅਦਾਲਤ ਦੀ ਪ੍ਰਕਿਰਿਆ ਨੇ, ਅਦਾਲਤ ਦੀ ਕਾਰਵਾਈ ਨੇ ਤੈਅ ਕਰਨਾ ਹੈ। ਫਿਲਹਾਲ ਜਿਵੇਂ ਵੀ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।